ਭਾਜਪਾ ਦੇ ਦਫ਼ਤਰ ਦੁੱਗਰੀ ਵਿਖੇ ਇੱਕ ਵਿਸ਼ੇਸ਼ Meeting ਜ਼ਿਲ੍ਹਾ ਭਾਜਪਾ ਪ੍ਰਧਾਨ Rajneesh Dhiman ਦੀ ਅਗਵਾਈ ਹੇਠ ਹੋਈ, ਜਿਸ ਦੇ ਵਿੱਚ ਪਾਰਟੀ ਦੇ ਸੂਬਾ ਸਹਿ ਇੰਚਾਰਜ ਸਰਦਾਰ ਡਾਕਟਰ ਨਰਿੰਦਰ ਸਿੰਘ ਰੈਣਾ, ਪੰਜਾਬ ਜਨਰਲ ਸਕੱਤਰ ਅਨਿਲ ਸਰੀਨ, ਮੀਤ ਪ੍ਰਧਾਨ ਜਤਿੰਦਰ ਮਿੱਤਲ, ਖਜ਼ਾਨਚੀ ਗੁਰਦੇਵ ਸ਼ਰਮਾ ਦੇਬੀ, ਜੀਵਨ ਗੁਪਤਾ ਵਿਸ਼ੇਸ਼ ਤੌਰ ਤੇ ਹਾਜ਼ਰ ਹੋਏ। Meeting ਨੂੰ ਸੰਬੋਧਿਤ ਕਰਦਿਆਂ ਆਉਣ ਵਾਲੀਆਂ ਲੋਕ ਸਭਾ ਚੋਣਾਂ ਸੰਬੰਧੀ ਜਿਹੜੀ ਲੋਕਾਂ ਵਿਚਕਾਰ ਜਾ ਕੇ ਪਾਰਟੀ ਨੂੰ ਮਜ਼ਬੂਤ ਕਰਨ ਦਾ ਜਿਹੜਾ ਦਾਅਵਾ ਅਤੇ ਰਣਨੀਤੀ ਤਿਆਰ ਕੀਤੀ ਗਈ ਹੈ।
ਅੱਜ ਸਾਡੇ BJP ਦੇ ਨਰਿੰਦਰ ਸਿੰਘ ਰੈਣਾ ਜੀ ਸਾਡੀ ਇੱਥੇ ਸਾਰੇ ਲੁਧਿਆਣੇ ਦੀ Meeting ਲੈਣ ਆਏ ਸੀ। ਵਰਕਰਾਂ 'ਚ ਜੋਸ਼ ਪੈਦਾ ਕਰਨ ਆਏ ਸੀ, ਕਿਉਂਕਿ ਇਲੈਕਸ਼ਨਾਂ ਦਾ ਬਿਗਲ ਵੱਜ ਚੁੱਕਿਆ ਤੇ ਸਾਰੇ ਵਰਕਰਾਂ ਨੂੰ ਉਹਨਾਂ ਨੇ ਇਕੱਠੇ ਹੋ ਕੇ ਕੰਮ ਕਰਨ ਦਾ ਆਦੇਸ਼ ਵੀ ਦਿੱਤਾ ਤੇ ਰਿਕੁਐਸਟ ਵੀ ਕੀਤੀ ਹੈ ਵੀ ਸਾਰੇ ਇਕੱਠੇ ਹੋ ਕੇ BJP ਦੀਆਂ ਜੋ ਨੀਤੀਆਂ ਨੇ ਉਹ ਲੋਕਾਂ ਤੱਕ ਪਹੁੰਚਾਈਆਂ ਜਾਣ, ਤਾਂ ਕਿ ਲੋਕਾਂ ਨੂੰ ਪਤਾ ਲੱਗੇ ਵੀ ਸੈਂਟਰਲ ਗਵਰਨਮੈਂਟ ਲੋਕਾਂ ਦੇ ਭਲੇ ਵਾਸਤੇ ਕੀ ਕੀ ਕੰਮ ਕਰ ਰਹੀ ਹੈ।
ਇੱਧਰ ਆਓ ਅਟਵਾਲ ਸਾਹਿਬ।
ਅੱਜ ਮੈਂ ਦਿਲ ਦੀ ਗਹਿਰਾਈਆਂ ਤੋਂ ਭਾਰਤੀ ਜਨਤਾ ਪਾਰਟੀ ਦੀ ਸਮੁੱਚੀ ਲੀਡਰਸ਼ਿਪ, ਖਾਸ ਕਰਕੇ ਲੁਧਿਆਣੇ ਦੇ ਪ੍ਰਧਾਨ ਸ਼੍ਰੀ Rajneesh Dhiman ਜੀ ਤੇ ਉਹਨਾਂ ਦੀ ਸਾਰੀ ਸਮੁੱਚੀ ਟੀਮ ਦਾ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਮੈਨੂੰ ਭਾਰਤੀ ਜਨਤਾ ਪਾਰਟੀ ਵਿੱਚ SC ਮੋਰਚੇ ਦਾ ਲੁਧਿਆਣੇ ਜ਼ਿਲ੍ਹੇ ਦਾ ਪ੍ਰਧਾਨ ਲਾਇਆ।
ਇੱਧਰ ਆਓ ਨਾ।
ਉਹਦੇ ਨਾਲ ਨਾਲ ਅੱਜ ਜਿਹੜੀ ਇੱਕ ਵਿਸ਼ੇਸ਼ Meeting ਹੈ, ਜਿਹੜੀ BJP head office ਸੱਦੀ ਗਈ ਹੈ, ਜਿਹਦੇ 'ਚ ਪੰਜਾਬ ਦੇ ਰਾਸ਼ਟਰੀ ਸਕੱਤਰ ਨਰਿੰਦਰ ਸਿੰਘ ਰੈਣਾ ਜੀ ਵਿਸ਼ੇਸ਼ ਤੌਰ ਤੇ ਆਏ ਨੇ, ਕਿਉਂਕਿ ਤੁਹਾਨੂੰ ਪਤਾ ਅਸੀਂ ਚੋਣਾਂ ਦੇ ਮੋੜ ਤੇ ਖੜ੍ਹੇ ਹਾਂ। ਆਉਣ ਵਾਲੇ ਸਮੇਂ ਦੇ ਵਿੱਚ ਬਹੁਤ ਜਲਦੀ ਜਿਹੜੀਆਂ ਲੋਕ ਸਭਾ ਦੇ ਇਲੈਕਸ਼ਨ ਹੋਣ ਵਾਲੇ ਆ ਤੇ ਪੂਰੀ ਕੋਸ਼ਿਸ਼ ਕਰਾਂਗੇ ਤਨਦੇਹੀ ਨਾਲ ਕਿ ਜਿੰਨਾ ਵੀ ਦਲਿਤ ਵਰਗ ਆ, ਉਹਨੂੰ ਜ਼ਿਆਦਾ ਤੋਂ ਜ਼ਿਆਦਾ ਭਾਰਤੀ ਜਨਤਾ ਪਾਰਟੀ ਨਾਲ ਜੋੜੀਏ, ਤਾਂ ਜੋ ਨਰਿੰਦਰ ਮੋਦੀ ਜੀ ਦੀ ਜਿਹੜੀ ਸੋਚ ਵਿਚਾਰਧਾਰਾ ਅਤੇ ਉਹਦੇ ਨਾਲ ਨਾਲ ਜਿਹੜੀ ਸਰਕਾਰ ਦੀਆਂ ਪਾਲਿਸੀਜ਼ ਆ ਗਰੀਬਾਂ ਦੇ ਹਿੱਤਾਂ ਵਾਲੀਆਂ, ਉਹ ਸਾਰੀਆਂ ਪਾਲਿਸੀਆਂ ਨੂੰ ਅਸੀਂ ਘਰ ਘਰ ਤੱਕ ਲੈ ਕੇ ਜਾਈਏ, ਤਾਂ ਜੋ ਵੱਧ ਤੋਂ ਵੱਧ ਜਿਹੜੇ ਲੋਕ ਆ ਭਾਰਤੀ ਜਨਤਾ ਪਾਰਟੀ ਨਾਲ ਜੁੜਨ ਤੇ ਇੱਕ ਵਾਰ ਫੇਰ ਆਉਣ ਵਾਲੇ ਸਮੇਂ ਦੇ ਵਿੱਚ ਨਰਿੰਦਰ ਮੋਦੀ ਜੀ ਦੀ ਸਰਕਾਰ ਇਸ ਦੇਸ਼ ਦੇ ਵਿੱਚ ਆਵੇ ਤੇ ਜਿਹੜਾ ਤਰੱਕੀ ਦਾ ਕਾਰਵਾਂ ਇੱਦਾਂ ਹੀ ਚੱਲਦਾ ਰਹੇ। ਧੰਨਵਾਦ।
Ludhiana Live ਲਈ ਰਿਪੀਟ, Ludhiana Live ਲਈ ਅਰਵਿੰਦਰ ਸਰਾਣਾ ਦੀ ਰਿਪੋਰਟ।